15 ਅਗਸਤ ਦੇ ਮੱਦੇਨਜ਼ਰ ਜਿੱਥੇ ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਨਾਕਾਬੰਦੀ ਕੀਤੀ ਜਾ ਰਹੀ ਹੈ, ਚੈਕਿੰਗ ਕੀਤੀ ਜਾ ਰਹੀ ਹੈ, ਤਾਂ ਉੱਥੇ ਹੀ ਸ਼ਹਿਰ ਦੀਆਂ ਵੱਖ-ਵੱਖ ਗਲੀਆਂ ਦੇ ਵਿੱਚ ਜਿਹੜੇ ਮਾਰਚ ਵੀ ਕੱਢੇ ਜਾ ਰਹੇ ਨੇ। ਤਾਂ ਉਸੇ ਦੇ ਤਹਿਤ ਅੱਜ ਭਵਾਨੀਗੜ੍ਹ ਦੇ ਵਿੱਚ ਐਸਪੀ ਨਵਰੀਤ ਵਿਰਕ ਦੀ ਅਗਵਾਈ ਦੇ ਹੇਠ ਜਿਹੜਾ ਰਾਤ ਨੂੰ ਮਾਰਚ ਕੱਢਿਆ ਗਿਆ। ਤਸਵੀਰਾਂ ਦੇਖ ਸਕਦੇ ਹੋ, ਤਾਂ ਪੁਲਿਸ ਦੇ ਵੱਡੇ ਅਮਲੇ ਦੇ ਵਿੱਚ ਜਿਹੜਾ ਇਹ ਮਾਰਚ ਕੱਢਿਆ ਗਿਆ ਸ਼ਹਿਰ ਦੀਆਂ ਵੱਖ-ਵੱਖ ਗਲੀਆਂ ਦੇ ਵਿੱਚ। ਤਸਵੀਰਾਂ ਦੇਖ ਸਕਦੇ ਹੋ, ਤਾਂ ਪੁਲਿਸ ਦਾ ਵੱਡਾ ਅਮਲਾ ਜਿਹੜਾ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ, ਦੇਖ ਸਕਦੇ ਹੋ। ਤਾਂ ਉੱਥੇ ਹੀ ਐਸਪੀ ਨਵਰੀਤ ਵਿਰਕ ਦੇ ਵੱਲੋਂ ਦੱਸਿਆ ਗਿਆ ਕਿ ਪੁਲਿਸ ਜਿਹੜੀ ਲੋਕਾਂ ਦੀ ਸੁਰੱਖਿਆ ਦੇ ਲਈ ਦਿਨ ਰਾਤ ਮੁਸਤੈਦ ਹੈ, ਤਾਂ ਚੈਕਿੰਗ ਵੀ ਕੀਤੀ ਜਾ ਰਹੀ ਹੈ ਵੱਖ-ਵੱਖ ਥਾਵਾਂ ਤੇ, ਤਾਂ ਉੱਥੇ ਹੀ ਫਲੈਗ ਮਾਰਚ ਵੀ ਕੀਤੇ ਜਾ ਰਹੇ ਨੇ, ਤਾਂ ਸ਼ਰਾਰਤੀ ਅਨਸਰਾਂ ਨੂੰ ਚੇਤਾਵਨੀ ਵੀ ਦਿੱਤੀ ਜਾ ਰਹੀ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ, ਤਾਂ ਪੁਲਿਸ ਪ੍ਰਸ਼ਾਸਨ ਵੱਡੇ ਅਮਲੇ ਦੇ ਵਿੱਚ ਜਿਹੜਾ ਫਲੈਗ ਮਾਰਚ ਕਰ ਰਿਹਾ ਭਵਾਨੀਗੜ੍ਹ ਦੇ ਵਿੱਚ। ਤਾਂ ਇਹ ਸਾਰੇ ਫਲੈਗ ਮਾਰਚ ਨੂੰ ਲੈ ਕੇ ਕੀ ਕਹਿਣਾ ਐਸਪੀ ਨਵਰੀਤ ਵਿਰਕ ਦਾ, ਤੁਸੀਂ ਵੀ ਸੁਣੋ।
ਤੁਹਾਨੂੰ ਪਤਾ ਹੈ ਜਿਵੇਂ ਕਿ ਪਹਿਲਾਂ ਵੀ 15 ਅਗਸਤ, 26 ਜਨਵਰੀ ਤਿਉਹਾਰਾਂ ਤੇ ਫਲੈਗ ਮਾਰਚ ਦਾ ਇੱਕ ਡੈਟਰੈਂਟ ਇਫੈਕਟ ਹੁੰਦਾ। ਜਿਹੜੇ ਮਾੜੇ ਚੰਗੇ ਬੰਦੇ ਹੁੰਦੇ ਆ, ਉਹਨਾਂ ਨੂੰ ਪਤਾ ਲੱਗਦਾ ਹੈ ਕਿ ਪੁਲਿਸ ਸਰਗਰਮ ਹੈ। ਇਹਦੇ ਨਾਲ ਜਿਹੜਾ ਕੋਈ ਕ੍ਰਾਈਮ ਜੇ ਕਿਤੇ ਹੋਣਾ ਹੁੰਦਾ ਤੇ ਉਹਦੀ ਪ੍ਰੀਵੈਂਸ਼ਨ ਹੁੰਦੀ ਹੈ। ਇਸ ਕਰਕੇ ਬਹੁਤ ਜ਼ਰੂਰੀ ਹੁੰਦਾ ਤੇ ਹੁਣ ਇਹ ਲਗਾਤਾਰ ਜਾਰੀ ਰਹੂਗਾ ਤਾਂ ਕਿ ਜਿਹੜਾ 15 ਅਗਸਤ ਦਾ ਸਾਡਾ ਤਿਉਹਾਰ ਹੈ, ਉਹ ਚੰਗੀ ਤਰ੍ਹਾਂ ਅਸੀਂ ਇਹਨੂੰ ਕੱਢ ਸਕੀਏ, ਕਿਸੇ ਵੀ ਤਰ੍ਹਾਂ ਸਾਡੇ ਜ਼ਿਲ੍ਹੇ 'ਚ ਕੋਈ ਵਾਰਦਾਤ ਨਾ ਹੋਵੇ। ਸਾਡੇ ਐਸਐਸਪੀ ਸ਼੍ਰੀ ਸਰਤਾਜ ਸਿੰਘ ਚਹਿਲ ਆਈਪੀਐਸ, ਉਹਨਾਂ ਦੀਆਂ ਡਾਇਰੈਕਸ਼ਨਸ ਨੇ ਵੇਲੇ ਕੁਵੇਲੇ ਮਤਲਬ ਜਿਹੜਾ ਹੈਗਾ ਕੋਰਡਨ ਐਂਡ ਸਰਚ ਆਪਰੇਸ਼ਨ ਤੇ ਫਲੈਗ ਮਾਰਚਸ, ਠੀਕ ਹੈ, ਤੇ ਇਹ ਸਾਡੇ ਚੱਲਦੇ ਰਹਿੰਦੇ ਆ। ਕਈ ਵਾਰੀ ਰੇਲਵੇ ਸਟੇਸ਼ਨ ਦੀ ਸਰਚ, ਬੱਸ ਸਟੈਂਡ ਦੀ ਸਰਚ, ਇਹ ਸਾਰੇ ਪ੍ਰੋਗਰਾਮ ਜਿਹੜੇ ਆ ਇਸ ਕਰਕੇ ਉਲੀਕੇ ਜਾਂਦੇ ਆ ਤਾਂ ਕਿ 15 ਅਗਸਤ ਬਹੁਤ ਵਧੀਆ ਤਰੀਕੇ ਨਾਲ ਨਿਭਾਈ ਜਾ ਸਕੇ।
ਲਗਾਤਾਰ ਸਰ ਰਾਤਾਂ ਨੂੰ ਵੀ ਜਿਹੜੀ ਚੈਕਿੰਗ ਚੱਲ ਰਹੀ ਹੈ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸੜਕਾਂ ਤੇ?
ਨਾਈਟ ਡੋਮੀਨੈਂਸ ਵੀ ਇਸੇ ਤਰ੍ਹਾਂ ਅਰਲੀ ਮਾਰਨਿੰਗ, ਹੁਣ ਜਿਵੇਂ ਸਵੇਰੇ 5 ਵਜੇ ਸਾਰੇ ਥਾਣਿਆਂ ਚੋਂ ਪਾਰਟੀਆਂ ਨਿਕਲਦੀਆਂ ਨੇ, 5 ਵਜੇ ਤੋਂ ਲੈ ਕੇ ਫਿਰ 7:30, 8 ਵਜੇ ਤੱਕ ਪੈਟਰੋਲਿੰਗ ਸਾਰੇ ਥਾਣੇ ਕੱਢਦੇ ਨੇ। ਕਿਸੇ ਤਰ੍ਹਾਂ ਦੀ ਕੋਈ ਸਲੋਗਨ ਰਾਈਟਿੰਗ ਜਾਂ ਕੋਈ ਵੀ ਮਾੜਾ ਚੰਗਾ ਬੰਦਾ ਕਿਸੇ ਤਰ੍ਹਾਂ ਦਾ ਪਰ ਨਾ ਮਾਰ ਸਕੇ, ਤਾਂ ਪੁਲਿਸ ਪੂਰੀ ਪੱਬਾਂ ਭਾਰ ਹੈ, ਕਿਸੇ ਤਰ੍ਹਾਂ ਦੀ ਕੋਈ ਵਾਰਦਾਤ ਅਸੀਂ ਨਹੀਂ ਹੋਣ ਦੇਣੀ ਕਿਤੇ।